ਪੁਲਿਸ ਵਾਲਿਆਂ ਨੇ ਦੱਸਿਆ ਵੀ ਉਹਨੂੰ ਹੋਸ਼ ਆ ਗਈ, ਉਹਨੂੰ ਬਿਆਨ ਦੇ ਦਿੱਤਾ ਵੀ ਜਿਹੜਾ ਵੀ ਹੋਇਆ ਮੇਰੀ ਗਲਤੀ ਸੀ, ਜਸਬੀਰ ਦਾ ਇਹ 'ਚ ਕੋਈ ਰੌਲਾ ਨਹੀਂ, ਮੇਰੀ ਕਰ ਗਲਤੀ ਕਰ ਉਹਦੀ ਮੌਤ ਹੋਈ ਹੈ। ਕੰਮ ਉਹਦੀ ਜਾਣ ਆਹ ਜਾਣਦੀ ਹੋ ਜਾਣਦੀ ਹੋਊ ਜਿਹੜਾ ਫਿਰ ਬਿਆਨ ਦਿੱਤਾ।
ਇਹਦਾ ਮਤਲਬ ਕਿ ਗਗਨ ਜਿਹੜੀ ਹੈ ਕਿ ਉਹ ਮੁੰਡੇ ਨੂੰ ਜਾਣਦੀ ਸੀਗੀ ਪਹਿਲਾਂ? ਇਸ ਵਕਤ ਮੇਰੇ ਨਾਲ ਜਸਵੀਰ ਕੌਰ ਦੇ ਪਿਤਾ, ਜਸਵੀਰ ਕੌਰ ਉਹੀ ਜਿਹਦੀ ਅਮਰੀਕਾ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ, ਉਹਦੇ ਪਿਤਾ ਕੇਵਲ ਸਿੰਘ। ਕੇਵਲ ਜੀ, ਤੁਹਾਨੂੰ ਸਭ ਸਭ ਤੋਂ ਪਹਿਲਾਂ ਤੁਹਾਨੂੰ ਕਦੋਂ ਪਤਾ ਚੱਲਦਾ ਵਾ ਤੇ?
ਆਹ ਮੈਂ ਬਾਰੀ ਖੁੱਲੀ ਛੱਡ ਮੈਨੂੰ। ਸਾਨੂੰ ਤਾਂ ਪ੍ਰਾਹੁਣੇ ਨੇ ਉੱਥੋਂ ਫੋਨ ਕੀਤਾ, ਜਾਣੀ ਤੇ ਫੋਨ ਨਹੀਂ ਚੱਕਦੀ, ਨਾ ਜਸਵੀਰ ਚੱਕਦੀ ਆ ਤੇ ਨਾ ਗਗਨ ਚੱਕਦੀ ਆ।
ਹੂੰ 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 ਤੇ ਇਹ ਜਦ
ਤੇ ਪਤਾ ਕਰੋ ਕੀ ਗੱਲ ਵਾ, ਫੋਨ ਲਾ ਕੇ ਦੇਖੋ ਇੱਥੋਂ।
ਹੂੰ ਤੇ ਜਦੋਂ ਜਸਵੀਰ, ਸੌਰੀ ਮਾਫ ਕਰਨਾ, ਗੁਰਪ੍ਰੀਤ ਹੈ ਨਾ, ਸੌਰੀ ਤੁਹਾਡੇ ਜਵਾਈ ਦਾ ਨਾਂ ਗੁਰਪ੍ਰੀਤ, ਜਦੋਂ ਮੌਕੇ ਤੇ ਪਹੁੰਚਦਾ ਹੈ ਤੇ ਉਹਦੀ ਹਾਲਤ ਦੇਖਦਾ ਕਿ ਉਹਦੇ ਸੱਟਾਂ ਚੋਟਾਂ ਲੱਗੀਆਂ ਕਿੱਥੇ, ਕਿੰਨੀਆਂ ਗੋਲੀਆਂ ਤੇ ਮਾਰੀਆਂ?
ਤੇ ਹਾਂ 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 ਨਹੀਂ, ਉਹਨੂੰ ਉਹਨੂੰ ਏਅਰਪੋਰਟ ਏਅਰਪੋਰਟ ਫਲੈਟ ਕਰਾ ਕੇ ਆਇਆ, ਉੱਥੇ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਤੇ ਆਪਣੇ ਕਬਜ਼ੇ 'ਚ ਕਰ ਲਿਆ ਜੀ ਫੋਨ ਵੀ ਉਹਦਾ, ਗੁਰਪ੍ਰੀਤ ਦਾ ਵੀ।
ਅੱਛਾ, ਕਿਹਦਾ? ਕਿਉਂ ਉਹਦਾ ਕਿਉਂ ਕੀਤਾ ਕਿ?
ਉਹ ਉਹ ਪੂਰੀ ਉਹਨਾਂ ਦਾ ਇਨਵੈਸਟੀਗੇਸ਼ਨ ਦਾ ਹੋਊਗਾ, ਕੋਈ ਚੱਕਰ ਚੁੱਕਰ ਦੇ ਫੋਨ ਚੋਂ ਵੀ ਇਹ ਨਾ ਕਰਾਇਆ ਹੋਵੇ ਕੰਮ, ਕਿਉਂਕਿ ਉਹ ਤੋਂ ਕਿਹੜਾ ਅਧੂਰਾ ਕੰਮ ਸੀ, ਪਿਛਾਂ ਦਿਨ ਬੰਦਾ ਨਾ ਭੇਜਿਆ।
ਅੱਛਾ, ਹਾਂ, ਇਨਵੈਸਟੀਗੇਸ਼ਨ, ਹਾਂ ਠੀਕ ਹੈ।
ਉਹਨੇ ਆਪਣੀ ਜਾਂਚ ਕਰਾ ਕੇ ਤਾਂ ਫੇਰ ਆ ਉਹਨੂੰ ਛੱਡਿਆ।
ਅੱਛਾ, ਤੇ
ਪਤਾ ਨਹੀਂ ਫੋਨ ਉਹਦਾ ਹੈਗਾ ਕੋਲ ਉਹਦਾ।
ਤੇ ਗੁਰ ਜਸਵੀਰ ਦੇ ਗੋਲੀਆਂ ਕਿੰਨੀਆਂ ਲੱਗੀਆਂ ਤੇ ਕਿਹੜੇ ਹਿੱਸੇ ਤੇ ਲੱਗੀਆਂ ਸਰੀਰ ਦੇ, ਜਿਹਦੇ ਨਾਲ ਕਰਕੇ ਉਹਦੀ ਮੌਤ ਹੀ ਹੋ ਗਈ?
ਇਹਦੇ ਕਹਿੰਦੇ ਆਹ ਮੂੰਹ ਤੇ ਹੀ ਲੱਗਿਆ ਸੱਤ, ਜਾਣੀ ਉਹ ਕੱਲ ਹੱਥ ਗਿਆ ਸੀ ਹਸਪੀਟਲ, ਉਹ ਕਹਿੰਦੇ ਸੱਤ ਸੀਗੀਆਂ ਨਹੀਂ ਹਾਏ ਸ਼ਾਇਦ ਉਹਨੇ।
ਸੱਤ ਗੋਲੀਆਂ ਮੂੰਹ ਤੇ।
ਹਾਂ, ਇਹਦੇ ਮੂੰਹ ਤੇ ਹੀ ਅਕਲੀਆਂ, ਜਿੱਦਾਂ ਕਿਤੇ ਉਹ ਛਡਾਉਣ ਲੱਗੀ, ਉਹ ਸਿੱਧੀਆਂ ਹੀ ਮਾਰ ਦਿੱਤੀਆਂ।
ਇਹ ਵਾਰਦਾਤ ਕਿੰਨੀ ਕੁ ਦੇਰ ਦੇ ਵਿੱਚ ਵਿੱਚ ਹੋਈ ਹੈ? ਉੱਥੇ ਸੀਸੀਟੀਵੀ ਘਰ ਦੇ ਬਾਹਰ ਹੋਣਗੇ ਤੇ ਉਹ
ਹਾਂ, ਹੈਗੇ ਆ ਕੈਮਰੇ, ਉਹ ਕੀਤੀਆਂ ਕੁਛ ਭੇਜੀਆਂ ਵੀ ਉਹਦਾ।
ਇਹ ਮੁੰਡਾ ਅੱਗੇ ਵੀ ਕਦੀ ਆਲੇ ਦੁਆਲੇ ਉੱਥੇ ਸੀਗਾ ਜਾਂ ਕਿਸੇ?
ਨਹੀਂ, ਕਹਿੰਦੇ ਆ ਉਦਣ ਹੀ ਦੋ ਤਿੰਨ ਘੰਟੇ ਹੋਇਆ ਇਹਨੂੰ ਘੁੰਮਦੇ ਦੇਖਦੇ, ਜਾਣੀ ਉਹ ਸਿਟੀ ਦੀ ਕੈਮਰਾ ਪਹਿਲੋਂ ਦੀ ਕੋਈ।
ਤੇ ਇਹ ਅਮਰੀਕਾ ਦਾ ਹੀ ਸੀਗਾ ਕਿ ਕਿਤੇ ਹੋਰ ਪਾਸੋਂ ਆਇਆ ਸੀ? ਕਿਉਂਕਿ ਦੱਸਦੇ ਕਿ ਤੀਹ ਚਾਲੀ ਘੰਟੇ ਦਾ ਸਫ਼ਰ ਕਰਕੇ ਤੈਅ ਕਰਕੇ ਪਹੁੰਚਿਆ ਉੱਥੇ।
ਆ ਅਮਰੀਕਾ ਦੇ ਦੂਜੀ ਸਾਈਡ ਤੇ ਹੋਊਗਾ ਕਿਤੇ,
ਘਰ ਦਾ ਇੱਕ ਹੀ ਤਰੀਕੇ ਨਾਲ ਉਹਨੂੰ ਪਤਾ ਹੋਣਾ ਜਾਂ ਸਿਰ।
ਪਤਾ ਫਿਰ ਲੋਕੇਸ਼ਨ ਲਈ ਹੋ ਜਾਂਦਾ, ਫੋਨ ਤੇ ਚੱਲਦਾ ਉਹ ਕੁੜੀ ਦਾ, ਇਹਨੇ ਦਿੱਤਾ ਹੋਊਗਾ।
ਤੇ ਮੌਤ ਉਹ ਜਸਵੀਰ ਕੌਰ ਦੀ ਉੱਥੇ ਮੌਕੇ ਤੇ ਹੀ ਹੋ ਜਾਂਦੀ ਹੈ।
ਨਹੀਂ, ਇਹਨੂੰ ਹਸਪਤਾਲ ਲਗਾਇਆ, ਜਾਣੀ ਮੁੱਕਿਆ ਨਾਲ ਦੀ ਸੀ, ਉੱਥੇ ਪਹੁੰਚਦੇ ਹੋ ਗਏ ਸੀ।
ਤੇ ਗਗਨ ਦੇ ਕਿੰਨੀਆਂ ਗੋਲੀਆਂ ਮਾਰੀਆਂ?
ਇਹਦੇ ਇੱਕ ਚੂੜੇ ਤੇ ਕਹਿੰਦੇ ਆ ਇੱਕ ਹੋਊਗੀ ਤੇ ਇੱਕ ਵਖਤ ਬੱਖੀ ਜਾ, ਦੋ ਹੀ ਦੱਸਦੇ ਆ।
ਤਿੰਨ ਗੋਲੀਆਂ ਉਹਦੇ ਵੀ ਯਾਨੀ ਕਿ ਮੌਕੇ ਤੇ ਦੋ।
ਹਾਂ,
ਤੇ ਗਗਨ ਨੂੰ ਹੋਸ਼ ਆਇਆ, ਕੋਈ ਗੱਲਬਾਤ ਹੋਈ ਉਹਦੇ ਨਾਲ ਉੱਥੇ ਕਿਸੇ ਦੀ ਜਿਹੜੇ ਤੁਹਾਡੇ ਪ੍ਰਾਹੁਣਾ ਨੇ?
ਨਹੀਂ, ਉਹ ਪ੍ਰਾਹੁਣਾ ਦੱਸਦੇ, ਪੁਲਿਸ ਵਾਲਿਆਂ ਨੇ ਦੱਸਿਆ ਵੀ ਉਹਨੂੰ ਹੋਸ਼ ਆ ਗਈ, ਉਹਨੂੰ ਬਿਆਨ ਦੇ ਦਿੱਤਾ ਵੀ ਜਿਹੜਾ ਵੀ ਹੋਇਆ ਮੇਰੀ ਗਲਤੀ ਸੀ, ਜਸਬੀਰ ਦਾ ਇਹ 'ਚ ਕੋਈ ਰੌਲਾ ਨਹੀਂ, ਮੇਰੀ ਕਰ ਗਲਤੀ ਕਰ ਉਹਦੀ ਮੌਤ ਹੋਈ ਹੈ।
ਇਹ ਕੁੜੀ
ਪ੍ਰਾਹੁਣੇ ਨੂੰ ਜਾਣੀ ਪੁਲਿਸ ਵਾਲਿਆਂ ਨੇ ਦੱਸਿਆ ਆ ਸਿੱਧੀ, ਕੋਈ ਉਹਦੀ ਬੋਲਾ ਬਿਆਨ ਨਹੀਂ।
ਬਲਕਿ ਇਹ ਬਿਆਨ ਗਗਨ ਨੇ ਦਿੱਤੇ ਨੇ ਜਦੋਂ ਹੋਸ਼ ਚ ਆਈ ਹੈ
ਹਾਂ, ਗਗਨ ਨੇ ਦਿੱਤੇ ਆ, ਪੁਲਿਸ ਵਾਲਿਆਂ ਨੇ ਸੁਣਾਏ ਆ ਮੋਬਾਈਲ ਤੇ ਇਹਨੂੰ।
ਕਿ ਗਗਨ ਨੇ ਬਿਆਨ ਦਿੱਤਾ ਕਿ ਜੋ ਹੋਇਆ ਮੇਰੀ ਗਲਤੀ ਕਰਕੇ ਹੋਇਆ।
ਹਾਂ, ਮੇਰੀ ਗਲਤੀ ਕਰਕੇ ਹੋਇਆ ਤੇ ਮੇਰੀ ਗਲਤੀ ਕੰਮ ਉਹਦੀ ਜਾਣ ਆਹ ਜਾਣਦੀ ਹੋ ਜਾਣਦੀ ਹੋਊ ਜਿਹੜਾ ਫਿਰ ਬਿਆਨ ਦਿੱਤਾ।
ਇਹਦਾ ਮਤਲਬ ਕਿ ਗਗਨ ਜਿਹੜੀ ਹੈ ਕਿ ਉਹ ਮੁੰਡੇ ਨੂੰ ਜਾਣਦੀ ਸੀਗੀ ਪਹਿਲਾਂ? ਠੀਕ, ਹੁਣ ਤੁਸੀਂ ਜਾ ਰਹੇ ਹੋ ਉੱਥੇ, ਬਣਿਆ ਕੋਈ ਤੁਹਾਡਾ ਹੀਲਾ?
ਹਾਂ,
ਤੁਸੀਂ
ਨਹੀਂ, ਹਜੇ ਤਾਂ ਕਰਦਾ ਆ ਪ੍ਰਾਹੁਣਾ, ਕਹਿੰਦਾ ਵੀ ਆ ਜਾਓ, ਚੱਲ ਸਰਕਾਰ ਤੇ ਹੁਣ ਜਾਂਦੇ ਆ, ਮੂੰਹ ਦੇਖ ਲਓ ਜਰਾ। ਮੂੰਹ ਤਾਂ ਵਿਚਾਰੀ ਦਾ ਭੰਨਿਆ ਪਿਆ, ਦੇਖਣਾ ਕੀ ਆ।
ਘਰ ਦਾ ਇਕੱਲਾ ਸਹਾਰਾ ਸੀਗੀ, ਬਹੁਤ ਅਰਮਾਨ।
ਆਹ ਕਿਰਾਏ ਤੇ ਰਹਿੰਦੇ ਸਾਨੂੰ ਤਾਂ ਹੁਣ ਉੱਥੇ ਜਾ ਕੇ ਰਵਾਂਗੇ ਕਿੱਥੇ? ਪ੍ਰਾਹੁਣਾ ਵਿਚਾਰੇ ਕੋਲ ਕਿੱਥੇ, ਕਿਹੜੇ ਮੂੰਹ ਨਾਲ ਜਾਵਾਂਗੇ?
ਹਾਂ।
ਇਹ ਤੁਸੀਂ ਗੱਲਬਾਤ ਸੁਣੀ ਹੈ ਕਿ ਕੇਵਲ ਸਿੰਘ ਜਸਵੀਰ ਕੌਰ ਦੇ ਪਿਤਾ ਜਿਨ੍ਹਾਂ ਨੇ ਗੱਲ ਦੱਸੀ ਹੈ ਤੇ ਇੱਕ ਅਹਿਮ ਖੁਲਾਸਾ ਵੀ ਇੱਥੇ ਇਹ ਕੀਤਾ ਕਿ ਗਗਨ ਨੂੰ ਜਦੋਂ ਹੋਸ਼ ਆਈ ਹੈ ਤੇ ਉਹਨੇ ਇਹ ਗੱਲ ਆਖੀ ਹੈ ਕਿ ਜੋ ਕੁਝ ਹੋਇਆ ਮੇਰੇ ਕਰਕੇ ਹੋਇਆ, ਮੈਂ ਸੌਰੀ ਹਾਂ ਉਹਦੇ ਵਾਸਤੇ। ਹੁਣ ਦੇਖਣਾ ਹੋਏਗਾ ਕਿ ਜਾਂਚ ਦਾ ਵਿਸ਼ਾ ਹੈ ਕਿ ਖਾਸ ਤੌਰ ਤੇ ਵੱਡਾ ਸਵਾਲ ਲੜਕਾ ਜਿਹੜਾ ਹੈ, ਜਿਹਦੀ ਨਾਂ ਦੱਸਿਆ ਜਾਂਦਾ ਗੌਰਵ ਗਿੱਲ, ਹੁਸੈਨਪੁਰ ਦਾ ਰਹਿਣ ਵਾਲਾ, ਉਹ ਕਿਸ ਤਰੀਕੇ ਦੇ ਨਾਲ ਉਸ ਜਗ੍ਹਾ ਤੇ ਪਹੁੰਚਦਾ ਨਿਊ ਜਰਸੀ ਦੇ ਵਿੱਚ, ਕਿਸ ਤਰੀਕੇ ਨਾਲ ਇੱਕ ਵਾਰਦਾਤ ਨੂੰ ਅੰਜਾਮ ਦਿੰਦਾ। ਪਰ ਜੋ ਘਟਨਾ ਹੋਈ ਹੈ, ਜੋ ਜਸਵੀਰ ਦੇ ਨਾਲ ਹੋਇਆ ਕਿ ਮੂੰਹ ਤੇ ਦੱਸਿਆ ਜਾਂਦਾ ਛੇ ਤੋਂ ਸੱਤ ਗੋਲੀਆਂ ਲੱਗੀਆਂ ਹੁੰਦੇ, ਬਹੁਤ ਸਾਰੇ ਸਵਾਲ ਨੇ, ਤੱਥ ਹੁਣ ਉਦੋਂ ਹੀ ਪਤਾ ਲੱਗਣਗੇ ਜਦੋਂ ਜਾਂਚ ਪੂਰੀ ਹੋ ਪਾਏਗੀ। ਪਰ ਹੁਣ ਤੱਕ ਦੀਆਂ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ, ਗੱਲਬਾਤ ਸੁਣੀ ਹੈ ਜੀ।
ਹਜੇ ਉਹਨੂੰ ਜਾ- ਦੇਖਣ ਨਹੀਂ ਦਿੱਤਾ ਤਾਂ ਜਿਹੜੇ ਡਿਊਟੀ ਤੇ ਉਹਨੇ ਦੱਸਿਆ ਵੀ ਸੱਤ ਗੋਲੀਆਂ ਆ।
ਸੱਤ ਗੋਲੀਆਂ, ਮਤਲਬ ਕਿ ਉੱਥੇ ਦੇ ਜਿਹੜੇ ਡਾਕਟਰ ਨੇ ਜੀ।
ਹਾਂ, ਤਾਂ ਹਜੇ ਕਹਿੰਦੇ ਆਰਡਰ ਨਹੀਂਗਾ ਉੱਪਰੋਂ, ਸਾਨੂੰ ਦਿਖਾ ਨਹੀਂ ਸਕਦੇ, ਤੇ ਫੇਰ ਸਵਾਰਾਂਗੇ, ਫੇਰ ਦੇਖਣ ਦਿੰਦੇ ਆ।
ਬਿਲਕੁਲ ਠੀਕ ਠੀਕ ਠੀਕ, ਧੰਨਵਾਦ।
ਹਾਂ।
ਗੁਰਪ੍ਰੀਤ ਗੁਰਪ੍ਰੀਤ ਦਾ ਫੋਨ ਆਇਆ ਤੁਹਾਡਾ?
ਹਾਂਜੀ ਹਾਂਜੀ, ਜਵਾਈ ਮੇਰੇ ਨੇ ਫੋਨ ਕੀਤਾ ਮੈਨੂੰ, ਕਹਿੰਦੇ ਕਹਿੰਦੇ ਮੰਮਾ ਜੀ ਉਹ ਚਾਚੇ ਕੇ ਘਰੇ ਜਾ, ਜੱਸ ਦਾ ਫੋਨ ਨਹੀਂ ਲੱਗਦਾ, ਨਾ ਉਹ ਕੁੜੀ ਜਿਹੜੀ ਦੂਜੀ ਉਹਦਾ ਲੱਗਦਾ।
ਹਾਂਜੀ, ਫਿਰ ਫੋਨ ਨਹੀਂ ਚੱਕਦੇ, ਕਹਿੰਦੇ ਮੈਂ
ਮੈਂ ਭੱਜ ਕੇ ਉਹਨਾਂ ਦੇ ਘਰੇ ਗਈ। ਕਹਿੰ ਹਾਂਜੀ, ਤੇ ਗੰਗੀ ਮਾਂ ਉਹ ਹੋਈ, ਉਹ ਕਹਿੰਦੇ ਸਾਡੇ ਨਹੀਂ ਫੋਨ ਆਇਆ, ਸਾਡੇ ਨਹੀਂ ਫੋਨ ਆਇਆ।
ਗਗਨ ਦੇ
ਫਿਰ ਮੇਰੇ ਜਵਾਈ ਦੇ ਉੱਥੇ ਖੜੀ ਤੇ ਕਹਿੰਦੇ ਮੰਮਾ ਜੀ ਉੱਥੇ ਪੁਲਿਸ ਹੀ ਪੁਲਿਸ ਫਿਰਦੀ ਤੇ ਉਹ ਕੈਲੀਫੋਰਨੀਆ ਗਿਆ ਸੀ ਟਰੱਕ ਲੈ ਕੇ।
ਪਤਾ ਨਹੀਂ ਕਹਿੰਦਾ।
ਟਰੱਕ ਲੈ ਕੇ ਗਏ।
ਹਾਂਜੀ, ਕਹਿੰਦਾ ਮੰਮਾ ਪੁਲਿਸ ਹੀ ਪੁਲਿਸ ਫਿਰਦੀ ਆ, ਪਤਾ ਨਹੀਂ ਕੀ ਗੱਲ ਹੋ ਗਈ ਆ।
ਹੂੰ ਹੂੰ
ਹੈਂ, ਥੋੜ੍ਹਾ ਚਿਰ ਹੋਇਆ, ਕਹਿੰਦਾ ਮੰਮਾ ਦੋ ਜਾਣਿਆਂ ਦੀ ਗੋਲੀ ਲੱਗ ਗਈ, ਕਲੀਅਰ ਨਹੀਂ ਹੁੰਦਾ ਕਿਹਦੇ ਲੱਗੀਆਂ।
ਹੂੰ
ਥੋੜ੍ਹਾ ਚਿਰ ਹਜੇ ਹੋਇਆ, ਮ, ਉਹਨੇ ਮੁੰਡੇ ਨੇ ਫੋਟੋਆਂ ਪਾਤੀਆਂ। ਜਦੋਂ ਮੈਂ ਬੇਟੀ ਦੀ ਫੋਟੋ ਦੇਖੀ, ਮੇਰੀਆਂ ਤਾਂ ਨਿਕਲ ਗਈਆਂ। ਹਾਏ ਮੈਂ ਲੁੱਟ ਹੋ ਗਈ ਲੋਕੋ, ਹਾਏ ਮੇਰਾ ਕੋਈ ਸਹਾਰਾ ਨਹੀਂ ਰਹਿ ਗਿਆ। ਆਹ ਲੋਕਾਂ ਮੈਨੂੰ ਲੁੱਟ ਦਿੱਤਾ। ਮੇਰੀ ਧੀ ਤਾਂ ਪੁੰਨ ਕਰਦੀ ਸੀ, ਮੇਰਾ ਬੇਟੀ ਤੋਂ ਬਿਨਾਂ ਕੋਈ ਨਹੀਂ ਸੀ।
ਬਸ ਮੰਮੀ, ਬਸ ਬਸ ਬਸ, ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਕਿੱਥੋਂ ਦੇਈਏ?
ਮੇਰੀ ਬੇਟੀ ਮੈਂ ਪਾਲੀ ਪੜ੍ਹਾਈ, ਮੈਂ ਔਖੀ ਹੋ ਹੋ ਕੇ ਪੱਠੇ ਪਾ ਪਾ ਕੇ, ਮੇਰੀ ਬੇਟੀ ਮਿੱਟੀ ਵਿੱਚ ਮਿਲ ਗਈ। ਮੈਂ ਮੇਰੀ ਬੇਟੀ ਤੋਂ ਬਿਨਾਂ ਨਹੀਂ ਰਹਿ ਸਕਦੀ।
ਰਾਜੂ ਕੁਰਸੀ ਲਿਆ ਓਏ।
ਹਾਏ ਮੇਰੀ ਬੇਟੀ ਦੀ ਜਵਾਨੀ ਮਿੱਟੀ 'ਚ ਰੋਲ ਦਿੱਤੀ।
ਆਂਟੀ ਜੀ, ਇੱਕ ਮਿੰਟ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਤ ਸਿੰਘ, PTC News ਚਲਾ।